ਲਓ ਵੀ ਮਿੱਤਰੋ, ਬਾਜੀ ਤੋਂ ਆਪਾਂ ਆ ਗਏ ਸੀਗੇ ਤੇ ਸੰਜੂ ਕੋਲੇ ਮਾਰੀ ਐਂਟਰੀ। ਸੰਜੂ ਦੇ ਬਾਈ ਦਿਖਾਉਣੇ ਤੁਹਾਨੂੰ ਨਾਲੇ ਕਬੂਤਰ। ਹੋਰ ਕਿਵੇਂ ਆ? ਸੈੱਟ ਆ?
ਐਸਾ ਬਈ
ਕਿਵੇਂ ਆ? ਕੀ ਹਾਲ ਆ? ਠੀਕ ਆ?
ਇਹਨੂੰ ਉਹਨੇ ਬਾਈ ਹੁਣੀ ਵੀ ਦਿਖਾ ਦਿਓ।
ਉਹਨੇ ਨਾਲ ਹੀ ਇਹ ਤਾਂ ਬਾਜੀ ਤੋਂ ਫਿਰ ਨਾਲ ਹੀ ਆਏ ਆ।
ਆਹੀ ਤਾਂ
ਇਹ ਵੀਡੀਓ ਬਾਈ ਕਰਾਂਗੇ ਆਪਾਂ ਅਪਲੋਡ ਪਰਸੋਂ ਨੂੰ, ਠੀਕ ਆ?
ਇਹਦੇ ਬਲੌਗ ਦੇ
ਆਹ ਡੱਬਾ ਕਿਹੜਾ ਸੰਜੂ?
ਇਹ ਡੱਬਾ ਲੈ ਕੇ ਆਂਦਾ ਕੱਲ ਬਾਈ ਹੁਣਾਂ ਦਾ।
ਅੱਛਾ, ਰੱਤਾ ਡੱਬਾ ਬਾਈ, ਬਰੜਾ ਕੇ ਚਿੱਟੀਆਂ ਦਾ?
ਆ ਰੋਜੇ ਦਾ ਭਾਈ ਆ ਜਿਹੜਾ। ਨਹੀਂ ਨਹੀਂ, ਚਿੱਟੀਆਂ ਦਾ।
ਚਿੱਟੀਆਂ ਦਾ, ਠੀਕ ਆ। ਇੱਕ ਬੱਚਾ ਵਾ ਤੇ ਆਹ ਕਬੂਤਰੀ ਆ,
ਇਹ ਰੋਜੇ ਦਾ ਭਾਈ ਆ ਜਿਹੜਾ ਬਾਈ ਹੈ। ਇਹ ਕਬੂਤਰ ਆ ਸ਼ਾਖ ਆਪਣਾ ਸਿੰਘਾਂ ਵਾਲੀ ਦਾ ਪੁੱਤ
ਸ਼ਾਖ। ਅੱਛਾ, ਇਹਦੀ ਆ ਉਹ, ਠੀਕ ਆ, ਠੀਕ। ਇੱਕ ਹੀ ਆ ਇਹ?
ਹੈ।
ਇੱਕ ਹੀ ਆ, ਠੀਕ ਆ ਬਾਈ।
ਹਾਂ, ਇੱਕ ਹੀ ਕੱਢੇ ਆਪਣੇ ਘਰੇ।
ਦੋ ਪਰੇ ਬੈਠੇ ਆ, ਦੇਖ ਲਓ।
ਉਹ ਕਬੂਤਰੀ ਬਾਈ ਛੱਡਣੀ ਭਰਾ ਜਿਹੜੀ ਗੱਲ ਕੋਈ
ਕਿਹੜੀ? ਜਾਂ ਲਿਆਈ ਚੱਕ ਕੇ ਫਿਰ ਦਿਖਾ ਦੇ, ਦਿਖਾ ਦੇ। ਸਰ ਪਰ ਹੋਈ ਆ।
ਹਾਏ ਆ ਵੇਲਾ ਕਬੂਤਰ ਆ ਵੀ ਅੱਡ ਗਿਆ ਤੇ ਮੁੱਦੇ ਹੋਈ ਪਈ ਸੀ ਉਹ ਮੱਛੀ ਦੇ ਹਨਾ, ਹਾਲ ਸੀ ਉਹਦਾ ਕੋਈ ਬਾਈ ਸਰ ਉਹਦਾ ਪੱਠੀ ਪਈ ਆ।
ਹੈਂ, ਇਹ ਤਾਂ ਹੈ। ਆ ਤੇ ਆਪਣੇ ਵਾਲਾ ਬਾਈ ਸੈੱਟ ਆ, ਆ ਫਿਰਦਾ ਵੀਰ, ਠੀਕ ਆ।
ਹਾਂ ਵੇਖ ਲੈ ਕਿਉਂ ਡਮਨਾ
ਆ ਵੇ ਖਾਂਦਾ ਰੋਟੀਆਂ, ਖਾ ਲਾ ਖਾ ਲਾ, ਕੋਈ ਨਹੀਂ। ਦਿਖਾਈ ਬਾਜੀ ਛੱਡਣੀ ਆ ਇਹ?
ਤੂੰ ਦੇਖ ਕੇ ਕੀ ਕਰਨਾ?
ਕਿਹੜੀਆਂ ਕਿ ਸ਼ਾਖ ਹੀ ਆ?
ਸ਼ਾਖ ਹੀ ਹੈ,
ਖੋਲ ਕੇ ਸਰ ਜੀ ਦਿਖਾ ਦੇ, ਉਧਰ ਵੀ ਦਿਖਾ ਦੇ। ਗੁਲਾਬੀ ਪੂਛ ਦੀ ਹੈ, ਫਰ ਫੁਰ ਚੰਗੀ ਆ।
ਰੰਗ ਪਹਿਲਾਂ ਹੀ ਲਾਇਆ ਪਿਆ ਹੈ।
ਉਹ ਹਜੇ ਕੰਨੀਆਂ ਨਹੀਂ ਕਹਿੰਦਾ ਚੜੀਆਂ, ਪੈਰਾਂ ਤੇ ਡੱਕੇ ਵੀ ਆ ਦੇ।
ਨਹੀਂ ਨਹੀਂ, ਉਹ
ਦੇਖ ਲਓ ਬਈ, ਕਿਉਂ ਛੱਡ ਦੇ। ਓਏ ਆਹ ਕਿੱਥੋਂ ਆਇਆ? ਮੈਂ ਖਿਆਲ ਆ ਯਾਰ ਟੈਡੀ ਆ ਦਾ ਮੈਸੇਜ ਹੀ ਆ।
ਇਹ ਯਾਰ
ਉੜਦਾ ਵੀ ਹੈ ਕਿ
ਬਾਜੀ ਛੁੱਟਿਆ ਕਬੂਤਰ ਹੀ।
ਲੈ
ਹਾਂ,
ਆਹ ਮੋਹਰ ਲੱਗੀ ਬਈ ਆ।
ਇਹਦੀ ਨਾ ਵੀਡੀਓ ਆਣੀ।
ਆਹ ਦੇਖ ਲਓ ਬਾਈ, ਕਹਿੰਦੇ ਰੱਤੇ ਸ਼ਾਖੇ ਮਿਲਦੇ ਨਹੀਂ ਆ, ਸੰਜੂ ਕੋਲੇ ਰੱਖੀ ਬੈਠਾ, ਦੇਖ ਲਓ ਲੈ ਸ਼ਾਖਾ ਰੱਤਾ ਵਾ
ਇਹ ਤਿੰਨ ਬਾਈਆਂ ਜਿੱਤਿਆ ਵਾ ਬਈ।
ਹੈ, ਛੁੱਟਿਆ ਵਾ, ਤਿੰਨ ਬਾਜੀਆਂ ਜਿੱਤਿਆ। ਲੈ ਕੱਢੇ ਨਹੀਂ ਬੱਚੇ, ਬੱਚੇ ਇਹਦੇ ਨਹੀਂ ਕਢਾਏ।
ਚੌਥੀ ਦੇ ਭੱਜ ਗਿਆ ਸੀਗਾ ਇਹ, ਭਾਜੀ ਛੱਡ ਕੇ ਗਿਆ ਇੱਥੇ ਹੁਣ।
ਅੱਛਾ,
ਚੌਥੀ ਦਿਨ ਹੁਣ ਇਹਦੇ ਘਰੇ ਬੱਚੇ ਖੜਾਵਾਂਗੇ
ਹੋਰ ਵੀ ਕੁਛ ਨਾ? ਲਾਲ ਚੀਨੀ ਵੱਡੀ ਆ ਇਹ ਤਾਂ ਉਦੋਂ ਦੀ ਜਦੋਂ ਆਪਾਂ ਇੱਕ ਸਿੰਗਲ ਖੁੱਡਾ ਹੁੰਦਾ ਹੈ ਨਾ,
ਉਹਦਾ ਉਹਦੇ ਹਾਂ ਪੁਰਾਣੀ।
ਤੇ ਉਹ ਡੱਬਾ ਉਹ ਆ।
ਹਾਂ, ਉਹ ਲਾਲ ਡੱਬਾ ਭਰਾ ਕੇ ਕਰਵਾਇਆ।
ਉਹ ਆਪਣੇ ਘਰੋਂ ਆਇਆ।
ਹਾਂ, ਉਹ
ਲਿਆਓ ਲਿਆਓ, ਦਰਸ਼ਨ ਤਾਂ ਕਰਾਓ।
ਚੱਕ ਚੱਕ ਨੂੰ ਉਹਨੇ ਲਿਆ ਕੱਢ ਕੇ।
ਇਹ ਛੋਟਾ ਹੈ ਨਾ, ਵੱਡਾ ਸੀਗਾ ਜਿਹੜੀ ਕਾਂਤ ਵਾਲਾ, ਉਹ ਕਿੱਧਰ ਗਿਆ?
ਇਹ ਛੋਟਾ, ਵੱਡਾ ਭੱਜ ਗਿਆ ਜੀ।
ਛੋਟਾ ਹੈ, ਛੋਟਾ
ਹਿੱਲ ਗਿਆ ਸੀ। ਇਹ ਡੱਬੀ ਕਬੂਤਰੀ ਹੁੰਦੀ ਸੀ ਹਨਾ, ਕਬੂਤਰ ਬਣ ਗਏ ਵੀ ਹਨਾ।
ਇਹ ਕਬੂਤਰ ਬਣ ਗਏ, ਇਹਦੇ ਬੱਚੇ ਕਢਾਈ ਸੀ ਇੱਕ ਵਾਰ ਹੁਸਨ ਕੇ ਘਰੇ ਬੱਚੇ ਇਹਦੇ।
ਠੀਕ ਆ, ਇਹ ਆਪਣੇ ਘਰੋਂ ਆਇਆ ਬਾਈ ਅੱਜ ਤੋਂ। ਇਹ 24 ਦਾ ਵੈਸੇ, ਇਹ 24 ਦੇ, ਹਾਂ 20 25 ਉੜਦੇ ਹੁੰਦੇ ਉਦੋਂ ਤੇ ਸੰਜੂ ਕੋਲੇ ਆ।
24 ਦਾ ਪੱਠਾ ਵਾ,
ਕਿਵੇਂ ਉੜਦਾ?
ਪੂਰਾ ਘੈਂਟ ਉੱਡਿਆ ਬਈ ਇੱਥੇ।
ਵਧੀਆ ਉੱਡਿਆ
ਵੀਡੀਓ ਬੰਦ ਕਰ ਨਹੀਂ ਜੀ।
ਹੈ
ਬਾਊ ਬਾਈ।
ਸ਼ਾਖੀ ਜਿਹੜੀ ਬਾਈ
ਦੂਜੇ ਖੁੱਡੇ 'ਚ ਵੀ ਲਿਆਉਂਦਾ ਸੰਜੂ,
ਹਾਂ ਹਾਂ,
ਲਿਆਈ ਲਿਆਈ।
ਕਿਹੜਾ ਹੈ?
ਉਹ ਪਤਾ ਨਹੀਂ, ਫੜ ਲੈ ਜਾਨਵਰ ਇੱਕ ਵੇਖਣਾ ਵਾ।
ਪਤਾ ਨਹੀਂ ਇਹਨੇ ਫੜ ਲਿਆ।
ਸਾਰੇ ਵੱਡੇ ਦੂਜੇ
ਜਿਹੜੀ ਓਕੇ ਓਕੇ ਬਈ, ਵਧਾਈਆਂ।
ਸੁੱਖੂ ਜਾਨਵਰ ਮਿਲ ਗਿਆ ਬਈ ਆਪਣਾ, ਸਵਾ ਵਧਾਈਆਂ। ਊਂ ਬਹਾ ਕੇ ਬੈਠਾ ਵੇ, ਜਿਹਨੇ ਜਿਹਨੇ ਜਿੱਤੇ ਨਾ ਉਹਨਾਂ ਨੂੰ ਆ ਬੈਠਾ।
ਜੇ ਕਦੇ ਪਹਿਲਾਂ ਆ ਜਾਂਦਾ ਨਾ
ਪਹਿਲਾਂ ਆਇਆ ਤਾਂ ਫੇਰ ਤਾਂ ਗੱਲ ਬਣ ਗਈ ਸੀ, ਬਣ ਗਈ ਸੀ ਗੱਲ ਕੀ।
ਉੜਦੀ ਦਾਣੇ
ਆਹ ਦੇਖ ਲਓ ਬਾਈ, ਕਬੂਤਰੀ ਆ ਇਹ, ਕਬੂਤਰੀ ਆ ਬਾਈ, ਵਧੀਆ ਟਾਈਮ ਕਰਦੀ ਆ, 3-3 ਵਜੇ ਆਉਂਦੀ ਆ।
ਉੜਦੀ ਦਾਣੇ ਦਾ
ਕਿੱਥੋਂ ਆਈ ਵੀ ਹੈ? ਬਿਠਾ ਲਈ ਜੀ ਕਿਹਦੀ ਬਾਈ?
ਆਸ਼ੂ ਕੇ ਕਰਵਾਈ ਪਿਆ।
ਅੱਛਾ ਅੱਛਾ, ਪੁੰਨੂ ਮਹਿਰੋਂ ਆਸ਼ੂ ਦੇ ਘਰੋਂ ਆਈ ਵੀ ਆ।
ਠੀਕ ਆ ਬਾਈ, ਜਾਨਵਰ ਸੰਜੂ ਕੋਲੇ ਬਹੁਤ ਚੰਗੇ ਆ, ਦੇਖ ਲਓ ਸ਼ਾਖੀ ਬਹੁਤ ਚੰਗੀ ਕਬੂਤਰੀ ਯਾਰ।
ਦੇਖੀ ਚੱਲ।
ਕਦੋਂ ਵੀ ਚੱਕ ਕੇ ਲੈ ਜਾਂਗੇ ਇੰਨੇ
ਚੁੱਪ ਕਰ ਦੋ ਯਾਰ, ਦੱਸ ਆਹ ਤਾਂ ਵਲੌਗ ਬਣੇ ਹੋਏ।
ਓਏ ਨਾ ਪਕਾਈ ਮਾਰੋ ਯਾਰ, ਕੀ ਹੋ ਗਿਆ ਤੁਹਾਨੂੰ?
ਮੰਜੀ ਪਈ ਹੈ, ਚੱਕ ਲਾ।
ਨਿੱਕੀ ਨੀ
ਕਿਵੇਂ ਸੈੱਟ ਆ?
ਅੱਛਾ, ਨਾਂ ਲਿਖਿਆ ਸੰਜੂ।
ਛੱਡ ਦੇ।
ਇਹ ਚੱਪਨੇ ਸਾਰੇ।
ਮੈਂ ਕਹਾਂ ਵੀ ਬੇਟਾ ਸਨੇਕ।
ਉਧਰ ਸੰਜੂ ਲਿਖਿਆ। ਹਾਂ ਕਿਆ ਉਹ ਨਹੀਂ, ਇਹ
ਆਹੋ, ਤਾਂ ਇਹਦੇ ਅੱਗੇ ਜਾਂਦਾ।
ਆ ਦੇਖ ਬਈ, ਆ ਵੈਰਾਈਟੀ ਦੇਖ ਬਈ।
ਥੋੜਾ ਜਿਹਾ ਇਹਨਾਂ 'ਚ ਨਾ ਗੜਬੜ ਚੱਲਦੀ ਥੋੜੀ ਜੀ, ਕਿਤੇ ਕਿਤੇ ਇਹਨਾਂ 'ਚ ਨਾ ਆ ਜਾਂਦਾ ਕੁਛ ਨਾ ਕੁਛ। ਇਹ ਕਿਵੇਂ ਆ?
ਸਨੇਕ ਆ ਇਹ, ਸਨੇਕ।
ਆ ਬੈਜੀ ਕਰ ਜਾਂਦਾ ਤੇ ਮੰਜਾ ਆ।
ਨਹੀਂ।
ਆਹ ਪੂਸਾ ਤਾਂ ਨਹੀਂ। ਥੱਲੇ ਵੀ ਦਿਖਾਇਓ ਮਾੜਾ ਜਿਹਾ।
ਠੀਕ।
ਓਏ ਆ ਕਿਸੇ ਛੌਂਚਣੇ ਜੇ।
ਆਉਂਦੇ ਰਹਿ ਕੇ
ਲੈ ਵੀ ਕਿੱਥੇ ਟੱਲ ਖੜਕਾਈ ਜਾਂਦਾ?
ਇੱਥੇ ਸਾਈਡ ਤੇ ਕੱਲ
ਅੱਛਾ ਇਹਦੇ ਜਾ ਲੱਗੇ ਵੇ।
ਆ ਕਿੰਨੇ ਵਜੇ ਤੂੰ ਕਬੂਤਰ ਉੱਡਦਾ?
ਓਏ ਸੁੱਕੂ, ਛਤਰੀ ਦਾ ਵਿਖਾ ਮੜੀ ਕਿਹੜੇ ਰੰਗ ਦੀ ਆ?
ਇਹਦਾ ਬੱਚਾ ਦੇਖੋ ਰੇ ਬਾਈ
ਉਹ ਨੀਲੀ ਲੱਗੀ, ਇਹ ਕੀ ਚੱਕਰ?
ਬੱਚਾ ਕਰੋ।
ਪਛਾਣ ਵੀ ਥੋੜਾ ਜਿਹਾ।
ਇਹ ਨੀਲੀ ਹੀ ਲਾ ਦੀ ਕਈ ਵਾਰ, ਆਹ ਕਬੂਤਰੀ ਡਾਈ ਸੀ ਅੱਜ ਬਾਬੇ ਵਾਲੀ।
ਇਹ
ਅੱਛਾ ਉਹ ਨੀਲੀ ਜ਼ਿਆਦਾ ਹੀ ਆ
ਹਾਂ, ਉਹ ਨੀਲੀ ਤੇ ਗਿੱਜੀ ਵੀ ਆ।
ਕਬੂਤਰ ਦੀ ਵੀਡੀਓ ਵੀ ਤੂੰ ਪਾਈ ਸੀ, ਮੂੰਹ ਪੜਦਾ ਸੀ ਜਦੋਂ ਉੱਡ ਗਿਆ ਸੀ।
ਤੇ ਆਪਣੇ ਲਈ। ਉਹ ਲੈ ਕੇ ਆਈ ਇੱਕ ਛਤਰੀ ਚੱਕ ਕੇ ਲੈ ਆਈ ਆਪਦੀ ਆ ਬਈ, ਇਹਨਾਂ ਦੀ ਆਹ ਤੈ ਵਾ, ਕੋਈ ਲਿਆ ਵਾ।
ਠੀਕ ਆ। ਆਹੋ, ਇਹਦੀ ਤੂੰ ਕਿਵੇਂ ਉੱਡਦਾ
ਇਹ ਪਿਛਲੇ
ਅੱਜ ਦੀ। ਹੈਲੋ, ਆ ਗਿਆ ਪਛਾਣ ਚ ਤੈਨੂੰ?
ਹਾਂ ਹਾਂ,
ਮੈਨੂੰ ਤਾਂ ਆ ਗਿਆ।
ਉਹ ਚੀਨਾ ਹੈ।
ਹਾਂ, ਇੱਧਰ ਲਈ ਆ।
ਵੇਖ ਫਿਰ ਚੀਨੇ ਦੀ ਭੈਣ
ਕਿਹੜੇ ਦੀ?
ਇਹਦੀ ਪੱਠੀ ਦਾ
ਇਹਦੀ ਪੱਠੀ ਆ।
ਆਈ
ਹਾਂ ਕਿਲੋ ਆ।
ਕੀ ਹੋ ਗਿਆ?
ਹਾਂ, ਇਹਦੇ ਨਾਲ ਹੀ ਜੋੜਾ ਲਾਇਆ ਸੀ।
ਥੱਲੇ ਪਿਆ ਗੱਗੇ, ਜਾ ਫੋਨ ਚੱਕ ਕੇ ਲੈ ਗਿਆ, ਬੈਠ ਕੇ ਚੱਪਿਆ ਮੇਰਾ ਚੱਲ।
ਇਹਦੇ ਬੱਚੇ ਘਰੇ ਨਹੀਂ ਗਏ ਸਾਰੇ ਬੜੇ ਗਜਾਏ ਨਹੀਂ ਗਏ ਸਾਡੇ ਤੋਂ, ਆਪ ਹੀ ਕੱਚੇ ਰੱਖੇ ਸੀ ਸਬਰੀਆਂ ਦੇ।
ਤੇਰੇ ਵਾਲਾ ਲਿਆ ਹੋ ਜਾ।
ਇੱਧਰ ਕਰ ਇਹਨੂੰ।
ਦੂਜੀ ਦੇ ਵੀ।
ਉਹ ਕੋਕ ਠੰਡਾ ਹੋ ਜਾਣਾ ਛੋਰਾ,
ਉਹ ਬੱਲੇ ਤੈ ਬਾਈ ਬਹੁਤ ਸੋਹਣੀ ਲੱਗੀ ਇਹਨਾਂ ਦੇ।
ਆਹ ਬਈ ਤੈਂ
ਚੈਸ ਵਾਲੀ ਨਹੀਂ ਹੁੰਦੀ ਡੱਬੀਆਂ।
ਉਹ ਹੋ ਜਾਣਾ।
ਉਹ ਚੱਲ ਦੱਸੀ ਆਈ।
ਆਹ ਦੇ ਹੁਸਨ ਚੱਕਣ ਲੱਗਿਆ ਕੋਈ ਜਾਨਵਰ ਇਹਨਾਂ ਦਾ ਉੱਡਿਆ ਹੋਇਆ, ਉਹਨੂੰ ਲਾਉਣ ਲਈ ਇਹ ਚੱਕ ਲਈਆਂ ਛਤਰੀਆਂ ਇਹਨਾਂ ਨੇ।
ਨਹੀਂ ਰੱਖੀ ਸੀ ਇਹਦਾ ਊਂ ਬਸ ਸ਼ੌਂਕ ਨੂੰ ਮੈਂ ਕੱਢ ਦਿੰਦਾ ਹੁੰਦਾ ਸੀ ਕਬੂਤਰਾਂ ਨਾਲ।
ਦੱਸ ਕੌਣ ਹੈਗਾ? ਨਹੀਂ ਮੈਂ ਗਾਣਾ ਦੇਖਣਾ।
ਕਿਵੇਂ ਉਧਰ
ਉਹ ਉੱਥੇ ਉਹ
ਲਓ ਜੀ।
ਤੈਨੂੰ ਵੇਖੀ ਕਿ ਬਾਰੀ ਨਹੀਂ ਖੋਲੀ।
ਇਹਨੂੰ ਬੰਨ ਦੇ ਗੱਗੇ, ਆਓ ਛਤਰੀ। ਇਹ ਫੋਟੋ ਖਿੱਚ।
ਹੋਰ ਤੈਨੂੰ ਦਿਖਾਉਣਾ ਵੀ ਵੱਡੇ
ਕਿੰਨਾ ਦੇ ਮਾਰ।
ਹਾਂ ਨਹੀਂ ਵੇਖ ਲੈ ਜਾਨਵਰ
ਫੋਟੋ
ਆ ਉੱਗੋ ਕੇ ਬਾਜੀ
ਹੁਣ
ਫੋਟੋ ਕਰਨ ਲੱਗਿਆ।
ਦਾ, ਉੱਗੋ ਕੇ ਬਾਜੀ ਤੇ ਮੈਂ ਲਿਆਂਦੇ।
ਪਤਾ ਨਹੀਂ ਕਦੋਂ ਆਇਆ ਨਾ। ਕਰਦੇ ਯਾਰ ਫੋਟੋ ਇਹਦੀ ਯਾਰ।
ਆਇਆ ਸੰਜੂ,
ਉਹ ਬਾਉਣਾ ਹੀ ਆ ਕਿਹਦਾ ਕੋ ਨਹੀਂ ਆਉਂਦਾ ਉਹਨਾਂ ਨੂੰ।
ਆ ਵੀ
ਲਓ ਬਾਈ ਮੁੰਡੇ ਵੇਖੋ ਸ਼ੌਂਕ ਪੂਰਾ ਕਰਦੇ ਆ। ਉਧਰ ਉਹ ਜਾਨਵਰ ਬੰਨੀ ਜਾਂਦਾ, ਇੱਧਰ ਉਹ ਭੜਕਾਉਣ ਲੱਗਾ ਵਾ ਦੂਜਾ।
ਉਹ ਸੱਚੀ ਦੱਸ ਨਾ ਕੁੜੀਆ, ਐਵੇਂ ਨਾ ਡਰਾ ਦੀ ਸਾਲਾ ਮੈਨੂੰ।
ਅਜਲੇ ਵੀ ਰਹਿੰਦੀ ਆ।
ਵੇ
ਆਇਆ ਵੀ।
ਵੱਡਾ ਜਾਨਵਰ ਹੈ।
ਓ ਹੈਲੋ, ਓਏ ਆਇਆ ਨਾ ਫੋਟੋ ਖਿੱਚਣੀ, ਤੂੰ ਇੱਧਰ ਫਿਰਦਾ
ਹਾਂ ਆ ਇਹ ਲਿਆਉਣਾ ਮੈਂ ਪੱਠਾ। ਇਹ ਭੈਣ ਆ ਸਿੰਘ ਵਾਲੀ ਦਾ ਪੱਠਾ ਵਾ, ਇੱਕ ਹੀ ਨਿਕਲਿਆ ਸੀਗਾ ਇਹ ਜਦੋਂ ਸ਼ਾਹ ਕੇ ਕੱਢਦੀ ਸੀਗੀ
ਕਿਹੜੀ ਇਹ? ਪੱਠਾ ਹੈ ਸ਼ਾਖ ਆ। ਇਹ ਸ਼ਾਖ ਹੀ ਕੱਢਦੇ, ਕਿਹਦੇ ਨਾਲ ਲੱਗੀ ਵੀ ਇਹ? ਹਾਂ
ਟਾਂਗੀ ਤੇ ਬੈਠਾ
ਉਦੋਂ ਉਹ ਟਾਂਗੀ ਤੇ ਬੰਨਿਆ ਵਾ kabootar.
ਉਹ kabootar ਲਿਆ ਖਾਂ
ਉਹ ਵੇ ਵਧੀਆ ਕੱਢ।
ਸ਼ਾਖ ਹੀ ਆ ਉਹ।
ਤੇਰਾ।
ਹਾਂ
ਹਾਂ, ਉਹ ਛਾਪ
ਅੱਛਾ ਓਏ ਹੁਸਨ ਭੜਕਾਈ ਮਾੜਾ ਜਿਹਾ। ਠੀਕ ਆ।
ਬਸ ਬਸ, ਇੰਨਾ ਨਹੀਂ ਕੋਈ।
ਉਹਦਾ ਚਾਈ ਕਰ ਗਿਆ।
ਉਹ ਤੇ ਜਿਹੜਾ ਬੰਨਿਆ ਨਾ, ਤੇ ਆਹ ਸ਼ਾਖੀ ਇਹਦੀ ਕੋਈ ਆ?
ਇੱਕ ਆ ਰਹੀ
ਸੁੱਖੂ ਆ ਕਿਹੜੀ ਆ, ਕਿਹਦੀ ਆ ਇਹ?
ਜਿਹੜੀਆਂ ਡੱਕੇ ਵਾਲੀਆਂ ਕੂਲਾਂ ਨੇ ਤੈਨੂੰ ਦਿਖਾਈਆਂ ਸੀਗੀਆਂ,
ਇਹ ਆਸ਼ੂ ਵਾਲੀ ਆ ਮੈਨੂੰ ਲੱਗਦਾ।
ਅੱਛਾ ਆਸ਼ੂ, ਹਾਂ ਆਵੇ ਪੁੰਨੂ ਮੇਰੇ ਕਾਲੀਆਂ ਬਗਲਾਂ ਵਾਲੀ,
ਆ ਕੱਢਦੀ ਉਹ, ਆ ਕਾਲੀਆਂ ਕੂਲਾਂ ਕੱਢਦੀ ਚੀਨੀ ਕਬੂਤਰੀ।
ਕਾਲੀਆਂ ਕੁੱਲਾਂ ਕੱਢਦੀ ਹੈ।
ਹਾਂ ਪੱਕੀ ਇਹ ਤੇਰੇ ਵਾਲੇ ਲਾਲ ਸਿਰੇ ਨਾਲ ਲਾਈ ਸੋ ਕਾਲੀ
ਕਿਹਦੇ ਨਾਲ ਲੱਗੀ ਵੀ ਇਹ? ਅੱਛਾ ਉਹ ਕਿੱਥੇ ਆ? ਭੱਜ ਗਿਆ। ਅੱਛਾ ਚੱਲ ਕੋਈ ਨਹੀਂ, ਆ ਛੱਡ ਦੀ ਉਹਨੇ ਪਰਲੇ ਖੁੱਡੇ 'ਚ
ਕਿਹੜੇ ਲਾਲ ਚ ਆ ਦਿਖਾਈ, ਆ ਕਾਲੀ ਜਿਹੀ।
ਉਹਦੇ ਕੋਲ ਦਾ ਬੱਚਾ
ਦਿਖਾ ਦੇ।
ਆ ਕੋਲਾਂ ਹੀ ਕੱਢਦੀ ਵੀ ਪੱਕੀ ਇਹ।
ਚੱਕ ਮਿੱਤਰਾ, ਕੋਟਾ ਪੂਰਾ ਹੋ ਗਿਆ ਤੇਰਾ ਹੁੰਦਾ।
ਰੋਟੀਆਂ ਉਹ ਜਿਹੜੇ ਪਾਈ ਤੁਰਿਆ ਹੁੰਦਾ, ਖਾ ਲਾ ਖਾ ਲਾ ਖਾ ਲਾ।
ਲੋ ਜੀ।
ਲਿਆਓ ਜੀ, ਸ਼ੁਕਰੀਆ।
ਉਹ ਵੀ ਖੋਲ ਲੋ।
ਲਓ ਬਾਈ, ਦਿਖਾ ਦੇ ਹੁਣ ਤਾਂ ਹੋਰ ਵੀ ਕੋਈ kabootar ਹੈਗਾ ਤਾਂ
ਆ ਜਿਹੜਾ ਰੂਜਾ ਛੱਡਿਆ ਉਹਦੇ ਭਰਾ ਦਾ ਪੁੱਤ ਕਢਾਇਆ ਘਰੇ, ਆ ਬੱਚਾ ਕਢਾਇਆ ਘਰੇ ਬਈ। ਐਂ ਤੀ ਦੱਸੋ
ਕਮੈਂਟ ਕਰਕੇ ਦੱਸਿਓ ਬਾਈ ਯਾਰ।
ਵੀ ਕਿਵੇਂ ਆ। ਰਾਤ ਦਾ ਤੈਨੂੰ ਰੋਕਣ ਦਾ ਵਾ, ਗਾਂ ਦੇਖਦੇ ਆ ਇਹਦਾ ਬਈ
ਹਾਂ
ਕਰਦੇ ਸਾਈਡ ਬਸ ਨਾ ਉਵੇਂ ਉਵੇਂ ਸਹੀ ਹੈ, ਕਾਲੀ ਤਾਂ ਨਹੀਂ ਆਉਂਦੀ ਨਹੀਂ ਤਾਂ ਚੱਕ ਮੜਾ ਉਹ ਇੱਧਰ ਨੂੰ ਆਇਆ।
ਭਰਾ ਛੱਡਿਆ ਆ ਬਾਬਾ ਜੀ। ਦੇਖ ਪਰ ਉਹਨੇ ਰੱਖੇ ਭਰਾ ਸਾਰੇ
ਸਹੀ ਹੈ, ਕਰਦੇ ਸਾਈਡ।
ਖਾਣ ਲਓ ਬਈ।
ਨਹੀਂ ਠੀਕ ਹੈ, ਬੱਚਾ ਬਹੁਤ ਵਧੀਆ
ਇਹ ਕਿਹੜੇ ਜੋੜੇ ਦਾ?
ਲੈ ਨੂੰ
ਆਹ ਬੱਚਾ ਬਈ, ਇਹਦਾ ਭਰਾ ਬਾਈ ਛੱਡਿਆ ਯਾਰ, ਤੇ ਇਹ ਬੱਚਾ
ਬਾਈ। ਜਾਨਵਰ ਸੰਜੂ ਕੋਲੇ ਸਾਰੇ ਹੀ ਬਹੁਤ ਚੰਗੇ ਆ।
ਆਲੇ ਓਏ।
ਉਹ ਆਪਣੇ ਕੋਲੇ ਕਬੂਤਰੀ ਰਹਿ ਕੇ ਆਈ ਆ। ਮੈਂ ਜਿਹਨੇ ਪੁਰਾਣੇ ਬਲੌਗ ਆਪਣੇ ਵੇਖਦੇ ਨੇ, ਪਰਲੀ ਉਹਦੀ ਉਹ ਰਹਿ ਕੇ ਆਈ ਕਬੂਤਰੀ ਆਪਣੇ ਕੋਲੇ ਚਿੱਟੀਆਂ ਦੀ ਕਢਾਈ ਸੀ ਇਹਦੇ ਇੱਕ ਦੋ ਬੱਚੇ ਆਪਣੇ ਕੋਲੇ ਹਿੱਲ ਗਏ ਥੋੜੇ ਜਿਹੇ। ਤੇ ਬਾਕੀ ਆਹ ਦੇਖ ਲਓ ਜਾਨਵਰ, ਇੱਕ ਕੰਮ ਖਿਆਲ ਆਇਆ ਦੇਖ ਲਓ। ਆਹ ਦੋ ਤਿੰਨ ਬਾਜੀਆਂ ਉੱਡਿਆ ਹੋਇਆ ਆਹ ਵਾਲਾ kabootar, ਆਹ ਰੱਤਾ ਸ਼ਾਹ ਅੱਖਾਂ ਦੇਖ ਲਓ ਲੈ। ਆਹ ਬੱਚਾ ਵਾ। ਇੱਧਰਲੇ ਖੁੱਡੇ ਵੀ ਤੁਹਾਨੂੰ ਦਿਖਾ ਦੇਣਾ। ਤੌੜਾ ਦੇਖੋ ਸੰਜੂ ਨੇ ਪੂਰਾ ਹੀ ਵੱਡਾ ਰੱਖਿਆ ਹੋਇਆ।
ਵੀਡੀਓ ਦਾ ਬਣਾ ਫਿਰ ਉਹ ਤਾਂ ਆ ਜਾ
ਆਹ ਦੇਖੋ ਇੱਧਰ, ਇੱਧਰ ਆਂਡੇ ਰੱਖੇ ਵੇ ਕਬੂਤਰੀ ਨੇ, ਇੱਧਰ ਵੀ ਇੱਧਰ ਤੌੜਾ ਰੱਖਿਆ, ਇੱਧਰ ਵੀ ਦੋ ਆਹ ਜਾਨਵਰ ਬੈਠੇ ਆ। ਠੀਕ ਹੈ ਬਾਈ। ਓਏ ਓਏ ਓਏ, ਹਟ ਜਾ ਹਟ ਜਾ। ਬਾਕੀ ਕੁਛ ਆ ਰਹੇ ਜਾਨਵਰ ਲੈ ਦੇਖ ਲਓ ਬਾਈ, ਕਰ ਲਓ ਤਸੱਲੀ ਪੂਰੀ।
ਸਾਰਿਆਂ ਦੀ ਬਣਾ ਦੇ ਐ 05 ਕਰਕੇ ਬਸ ਸਾਰਿਆਂ ਦੀ
ਇਹਨਾਂ ਚ ਲੱਗੇ ਕਿੰਨੇ ਆ ਕੋਈ ਕਿ ਵੱਡੇ ਹੀ ਸਾਰੇ?
ਨਾ ਚੋ ਲੱਗੇ ਸਾਰੀ ਲੱਗੇ ਵੇ।
ਸਾਰੇ ਲੱਗੇ ਆ?
ਸਾਰੇ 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 ਇੱਕ ਵੀ ਨਹੀਂ।
ਸਾਰੇ
ਸਾਰੇ ਜੋੜੇ ਲਾ ਦੇ ਬਰਾਬਰ
ਨਹੀਂ, ਉਵੇਂ ਨਹੀਂ, ਘਰੇ ਲੱਗੇ ਵੀ ਕਹਿੰਦੇ।
ਘਰੇ
ਘਰੇ ਸਾਰੇ ਜਿੰਨੇ ਉਧਰ kabootar ਫਿਰਦੇ, ਇੱਧਰਲੇ ਗੁੱਡੇ ਇੱਧਰਲੇ ਗੁੱਡੇ ਸਾਰੇ ਟੋਰ ਲੱਗੇ ਵੇ ਆਪਣੇ ਘਰੇ,
ਹਾਂ ਹਾਂ, ਲੱਗੇ ਵੇ ਆ।
ਸਾਰੇ ਹੀ ਲਾਇਆ।
ਸਾਰੇ ਲੱਗੇ ਯਾਰ।
ਸਾਰੇ।
ਸਾਰੇ ਲਾਏ ਵੇ
ਚਾਹੀਦਾ ਤਾਂ ਸਿਸਟਮ ਇਹ ਜਿਹਾ ਹੀ ਆ।
ਜਿੰਨੇ ਆ ਫਿਰਦੇ ਆ ਖੱਟੀਆਂ ਵਾਲੇ ਵੱਡੇ ਸਾਰੇ kabootar
ਚਾਹੀਦਾ ਇਹ ਖੁੱਡੇ ਖੁੱਲੇ ਆ, ਨੀਲੇ
ਹਾਂ
ਇਹ ਸਾਰੇ ਆਪਣੇ ਡਾਏ ਵੇ ਘਰੇ ਫੁੱਲ
ਖੁੱਡੇ ਆ ਜਾਓ।
ਨਹੀਂ ਫੇਰ ਤਾਂ ਠੀਕ ਆ ਯਾਰ।
ਨਹੀਂ, ਇੱਧਰ ਹੈਗੇ ਆ ਦੋ ਕੁ।
ਪਰਤਿਆ ਕੀ ਲਾਏ ਵੇ ਸਾਰੇ ਜੋੜੇ ਪੂਰੇ।
ਨਹੀਂ ਨਹੀਂ, ਵਧੀਆ ਗੱਲ ਆ, ਵਧੀਆ ਗੱਲ ਆ।
ਉਹ ਕਾਲੀ ਪੂਛ।
ਹਾਂ
ਆ ਐ ਕੀ ਕਬੂਤਰੀ ਦਾ ਪੱਲਾ ਟੁੱਟ ਗਿਆ ਯਾਰ, ਇਹ ਪੱਲਾ ਨਹੀਂ ਟੁੱਟ ਗਿਆ ਉਹ ਬਾਜੀ ਵਾਲੀ ਦਾ, ਉਹ ਬਾਜੀ ਵਾਲੀ ਦਾ ਜਿਹਦਾ ਪੱਲਾ ਨਹੀਂ ਟੁੱਟ, ਜਿਹੜੀ ਛੱਡਣੀ ਸੀ ਆਪਾਂ।
ਆ ਕੀ ਰੱਖਿਆ ਆਂਡੇ? ਆ ਆ ਆ ਵਾਲੀ।
ਹਾਂ, ਇਹਦੇ ਫਿਰ ਆਂਡੇ ਲਵਾ ਲਏ ਸੀ ਆ ਦੁੰਨੇ ਕਾਲੇ kabootar ਨਾਲ ਲਾ ਕੇ।
ਅੱਛਾ ਬਾਈ, ਜਿਹੜੀ ਆ ਬਰੜੀ ਆ, ਆ ਬੈਠੀ ਜਿਹੜੀ ਮੂਹਰੇ ਆ ਦੇ ਆ ਲਖੀਰ ਜੀ ਜਿਹਦੇ ਗਾਨੀ ਜੀ ਪਾਈ ਆ, ਕਿਹਦੇ ਨਾਲ ਲੱਗੀ ਆ?
ਹਾਂ, ਬੜੀ ਚਿੱਟੀ ਕਾਲੀ
ਇਹਦੇ ਨਾਲ ਆ ਗਾਨੀ ਵਾਲੇ ਨਾਲ ਲੱਗੀ ਵੀ।
ਇਹ ਬਈ। ਹਾਂ, ਕਮਰੇ 'ਚ ਵੜ ਗਈ ਇਹ, ਉੱਡੀ ਆਉਂਦੀ ਉਹ ਚ ਵੱਜੀ।
ਅੱਛਾ, ਉਹ ਪੱਲਾ ਥੱਲੇ ਸਿੱਟੀ ਫਿਰਦੀ ਨਾ, ਜਿਹੜੇ ਬਾਈ ਨੇ ਕਮੈਂਟ ਕੀਤੇ। ਇਹ ਬਾਈ ਸਾਰਿਆਂ ਕੋਲੇ ਹਾਲ ਆ, ਜਿਹੜਾ ਕਬੂਤਰਾਂ ਵੱਜ ਬੁੱਝ ਕੇ ਉਹ ਜਿਹੜਾ ਨਾਰਮਲ ਪੱਲਾ ਪੱਲਾ ਹਨਾ, ਜਿਹਦੇ ਖਰਾਬ ਹੋ ਜੇ ਜਾਂ ਛੱਡ ਜੇ ਪੱਲਾ, ਕਰੰਟ ਵੀ ਕੰਮ ਨਹੀਂ ਕਰਦਾ, ਉਹਦਾ ਬਾਈ ਤੁਹਾਨੂੰ ਮੈਂ ਇਲਾਜ ਦੱਸਤਾ ਸੀ। ਬਾਕੀ ਜਿਹਦਾ ਵੱਜ ਬੁੱਝ ਕੇ ਡਿੱਗ ਉਹਦਾ ਔਖਾ ਯਾਰ ਟ੍ਰੀਟਮੈਂਟ ਹਨਾ।
ਉਹਦਾ ਬੱਚੇ ਕਢਾਓ ਨਹੀਂ ਯਾਰ ਲੋ
ਬੱਚੇ ਕਢਾਓ ਜੇ ਜਾਨਵਰ ਚੰਗਾ ਤਾਂ। ਬਸ ਐਂ ਸੰਜੂ ਨੇ ਆਏ ਆਂਡੇ ਲਵਾਏ ਵਿਚਾਲੇ ਇਹਦੇ ਸੈਂਟਰ 'ਚ ਰੱਖ ਕੇ ਪੂਰੇ, ਉਧਰੋਂ ਇਧਰੋਂ ਵੀ ਕੋਨਾ ਮਿਣਿਆ ਮੈਂ, ਇਧਰੋਂ ਵੀ ਕੋਨਾ ਮਿਣਿਆ, ਇਧਰੋਂ ਵੀ ਮਿਣਿਆ, ਇਧਰੋਂ ਵੀ
ਆਪ ਹੀ ਰੱਖ ਲੈਣੇ ਘੋਲ ਲਾਂਗੇ ਬਣਾ ਕੇ ਆਪਾਂ।
4 ਵਜੇ ਬੈਠਾ ਇਹਦਾ ਭਰਾ
ਮਿਣਿਆ, ਤੇ ਵਿਚਾਲੇ ਰੱਖ ਕੇ ਬਈ ਆਂਡੇ ਧਰਾ ਲਏ ਇਹਦੇ, ਮੰਨਦੇ ਆ।
ਇਹ 1:30 ਵਜੇ ਬੈਠਾ ਜੀ।
ਬਾਕੀ ਆਹ ਦੇਖ ਲਓ ਬਾਈ, ਚਿੜੀ ਮਾਰੀ ਹੋਣ ਲੱਗੀ ਆ।
ਇਹ ਭੈਣ ਫੜ ਲਿਆ kabootar ਤਾਂ ਮਿਲ ਗਿਆ ਬਈ, kabootar ਫੜ ਲਿਆ ਆਪਾਂ ਤੇ ਭੈਣ ਚੋ ਬਾਜੀ ਹਾਰ ਗਏ, kabootar ਮਿਲ
ਆਹ ਵੇਖੋ, ਆਹ ਆ ਗਿਆ ਜਾਨਵਰ। ਅੱਲਾ ਅੱਲਾ, ਵਾਹ ਸੁੱਖੂ,
ਓਏ ਰੌ ਜਾ ਬਈ।
ਆਈ ਝੋਟੇ ਕਿਵੇਂ?
ਠੀਕ ਆ।
ਪੈਸੇ ਨਹੀਂ ਮਿਲੇ ਭੈਣ ਜਦੋਂ ਰਗੜ ਤੇ ਹੀ ਅੱਜ ਸਾਰੇ ਬਾਹਲੇ ਖਿਡਾਰੀ ਸੀ, ਜੀਤ ਸਦਮਾ
ਆ ਲੈ ਆ ਗਿਆ, ਆ ਗਿਆ,
ਯਾਰ ਛਤਰੀ ਤੇ ਤਾਂ।
ਗੁਲਜ਼ਾਰ ਵੀ ਸੀ, ਸਾਰੇ ਰਗੜ ਤੇ ਭੈਣ ਚੋਦ ਅੱਜ ਸੰਘਾ
ਮੰਦੀ ਗਲੀ ਆਉਣਾ ਰਹਿਣ ਜਿਹੜੇ।
ਓ ਯਾਰ ਨਹੀਂ ਬਹਿਣਾ ਛਤਰੀ ਤੇ
ਕਬੂਤਰ ਸੀ, ਸੰਘੇ
ਲਓ
ਯਾਰ।
ਸੁੰਘੇ ਦੇ ਸਾਰਿਆਂ ਦੇ ਬਹਿ ਗਏ ਸੀ ਉਦੋਂ।
ਬਈਆ ਤਾਂ ਉਧਰ ਕਰੀ ਬਈਆ ਤਾਂ ਪੱਖੇ ਦੇ ਬੇਗੜੀ
ਉਹ ਜਾ ਯਾਰ, ਤੈਨੂੰ ਮੈਂ ਕਹੀ ਇਹਨਾਂ ਨੇ ਨਹੀਂ ਬਹਿਣਾ।
ਹੋਰ ਕਾਕਾ ਫਤਿਹਗੜ੍ਹ ਗਿਆ, ਹੋਰ ਰਗੜ ਤੇ ਵੀ ਭੈਣ ਚ ਪੈਸੇ
ਉਹ ਭਰਾਵਾ ਬਹਿ ਤੂੰ ਐਵੇਂ, ਤੂੰ ਹਰ ਹਰ ਪਲਿਆ ਗਿਆ
ਆ ਵੇ ਚਿੜੀ ਮਾਰ। ਓ ਯਾਰ ਬਾਈ ਯਾਰ
ਫਰੇ ਪਰ ਤੂੰ ਬਹਿ ਥੱਲੇ ਪਤਾ।
ਆ ਗਿਆ।
ਬੱਲੇ ਤੇਰੇ ਸਾਰਾ ਟੱਬਰ ਹੀ ਕਹਿੰਦਾ 5 ਵਜੇ ਬਾਜੀ ਨਿਬੜ ਗਈ, 5:15 ਵਜੇ ਆਪਣਾ ਕਬੂਤਰ ਆਇਆ।
ਬੱਲੇ ਭੱਬੇ ਇਹ ਆ ਮੁੰਡਾ
ਨਹੀਂ ਠੀਕ ਆ, ਆ ਗਿਆ, ਆ ਗਿਆ।
ਉਹਨਾਂ ਦੇ ਭਾਲੇ ਸੀ ਸਾਰਾ ਵਿੱਚ ਤੇ ਦੀ ਭਾਲੇ ਦੀ ਛਤਰੀ ਕੋਈ ਚੜਿਆ ਹੀ ਨਹੀਂ।
ਉਹ ਭੜਕਾ ਦੇ।
ਹਾਂ, ਸਾਰਿਆਂ ਦੇ ਡਿੱਗ ਪਈ।
ਤੇ ਰੌਲਾ ਹੀ ਬਾਲਾ ਪਾਈ ਜਾਂਦੇ ਤੁਸੀਂ।
ਆਪਣਾ ਭੈਣ ਉੱਤੇ ਫਿਰਦਾ ਹੀ ਉਦੋਂ ਆਇਆ ਤੇ ਮੁੜ ਕੇ ਭੈਣ ਚੋਦ ਇਹ ਵੀ ਟਾਈਮ ਕਰਕੇ ਤੇ ਉੱਥੇ ਡਿੱਗ ਪਿਆ।
ਓਏ ਹੋਏ ਓਏ, ਪ੍ਰਭੂ ਚਿੜੀ ਮਾਰ ਵੀ
ਮਿਲ ਗਿਆ ਹੂੰ।
ਮੈਂ ਕਬੂਤਰ ਮਿਲ ਗਿਆ, ਕਬੂਤਰ ਫੜ ਲਿਆ ਆ।
ਆ ਗਿਆ, ਬਹਿ ਗਿਆ ਇਹ
ਲਾ ਲਾਂਗੇ ਕੋਈ।
ਮੇਰੇ ਕੋਲ ਛਤਰੀ ਹੈ ਨਹੀਂ ਸੀ, ਉੱਥੇ ਡਿੱਗ ਪਿਆ ਪਿੱਪਲ ਤੋਂ ਲਾਇਆ ਫਿਰ ਉੱਤੇ ਚੜ ਕੇ।
ਲੈ ਬਾਈ, ਅੱਜ ਨਾ ਮੈਂ ਲਾਈਵ ਚਿੜੀ ਮਾਰੀ ਦੇਖਦਾ।
ਹੈ ਤਾਂ ਆਪਣੇ ਭਰਾ ਹੀ ਆ। ਚੱਲ
ਨਹੀਂ
ਕਬੂਤਰਾਂ ਨੂੰ ਵੀ
ਕਬੂਤਰ ਘੋੜੇ ਵਰਗਾ ਬੈਠਾ।
ਨਹੀਂ ਸੁੱਖੂ ਕੋਈ ਨਹੀਂ, ਇਹ ਛੋਟੇ ਹੁੰਦੇ ਸਾਨੂੰ ਵੀ ਸ਼ੌਂਕ ਹੁੰਦਾ ਸੀ।
ਹੁਣ ਇਹ ਕਬੂਤਰਾਂ ਨੂੰ ਮੈਂ ਕਿਹਾ ਪਾਣੀ ਫੇਰ ਲਿਆਉਣਾ ਪੈਣਾ।
ਹਾਂ, ਮੈਂ ਮੂੰਹ ਛੱਡ ਕੇ ਡਿੱਗ ਜਾਂਦੇ ਹੋਣੀ ਸੀ।
ਨਹੀਂ ਨਹੀਂ, ਸਹੀ ਆ, ਸਹੀ ਆ।
ਮੋਟਰ ਹਰ ਲੱਤ ਲੈ ਕੇ
ਸੰਗੇ ਸੰਗੇ ਹੋਣੀ ਚੱਲ ਜਿੱਤ ਗਏ ਤੇ ਪਰ ਆਪਾਂ ਜਿੱਤੇ ਤਾਂ ਨਹੀਂ, ਪਰ ਉਹ ਰਾੜ ਪਵਾਤਾ।
ਮੂੰਹ ਕਿਵੇਂ ਪੱਟਿਆ? ਉਹ ਰੌਲਾ ਨਾ ਪਾ ਓਏ।
ਚੱਲ ਕੋਈ ਨਹੀਂ, ਆਪਾਂ ਮੈਂ ਫੇਰ ਤੁਹਾਨੂੰ ਮੈਂ ਵੀ ਹੁਣ ਨਾ ਉਹ ਮੁੰਡੇ ਸੀਗੇ
ਓ ਵਾਹ ਓਏ ਵਾਹ,
ਲੈ ਵੀ ਮਿੱਤਰਾ ਮੜੀ ਦਿਖਾ
ਨਾਲ ਉਹਨਾਂ ਨੂੰ ਰੜੀਆਂ ਛੱਡ ਕੇ
ਕਿਹਦਾ ਕਿਹਦਾ ਦਿਖਾਤਾ ਵਿਖਾਤਾ।
ਚਿੜੀ ਮਾਰੀ ਮੜੀ
ਮੋਗੇ ਛੱਡ ਕੇ ਮੈਂ ਫੇਰ
ਇਹ ਹੈ
ਇੱਧਰ ਦਿਖਾ ਦੇ।
ਬੁੱਟਰ ਜਾਣਾ ਇਹਨਾਂ ਨੂੰ
ਕਿਹਦਾ ਇਹ ਬਈ? ਆ ਤਕੜਾ ਖਿਡਾਰੀ ਆ।
ਓਏ ਬਈ ਵੇਖੋ,
ਆ ਲੈ ਯਾਰ, ਕਰਤਾ ਕੰਮ।
ਹੁਣ ਇੱਥੇ ਪਾਣੀ ਪਾ ਦਈਏ।
ਪਾਣ ਕੋਈ ਪਾਉਣਾ ਪੈਣਾ
ਇਹ ਭੈਣ ਚੋਦਾ ਭੱਜ ਗਿਆ ਉਹ ਫੇਰ।
ਓ ਯਾਰ ਪੈਣ ਦਾ ਕਬੂਤਰ ਆ ਗਏ ਦਾ।
ਤੇ
ਆ ਫੜ ਪਾਣੀ, ਪਾਣੀ ਪਾ।
ਹੁਕੂ ਕਿੱਧਰ ਗਿਆ ਈ?
ਉਹ ਬਹਿ ਗਿਆ ਬਈ ਉਹ ਵੀ।
ਉਹ ਨਾ ਰਹਿਣ ਦੇ ਉਹ ਫਿਰ ਜੱਟ
ਹਾਂ, ਇਹਨੇ ਡਰ ਚਿੜੀ ਮਾਰੀ ਵਾਲੀ ਗੱਲ ਨਹੀਂ ਆ ਨਾ ਬਈ ਕਰਨੀ।
ਹਾਂ ਚਲੋ ਛੱਡੋ ਯਾਰ।
ਬਈ ਦੇਖ ਕੇ ਜਾਨਵਰ ਕਿਵੇਂ ਲਈਏ
ਨੁੰਨਾ ਵੀ ਬਈ ਨਾਲ ਲੱਗ ਗਿਆ। ਹੋ ਰਿਹਾ।
ਫੇਰ ਕਿਸੇ ਦਾ ਫ੍ਰੀ ਹੋ ਗਿਆ
ਹੈਂ?
ਨਹੀਂ ਗਲਤ ਗੱਲ ਆ ਤੇਰੇ ਲਈ।
ਜਾ ਕਬੂਤਰੀ ਲੈ ਆ ਜਾ ਕੇ।
ਇੱਕ ਆ ਗਿਆ।
ਇਹ ਬੰਦਾ ਨਹੀਂ ਛਤਰੀ ਤੈਨੂੰ
ਬਿਠਾਉਂਦਾ ਹੁੰਦਾ ਬਈ।
ਓਏ ਆ ਕੀ ਹਿਸਾਬ ਕਿਤਾਬ ਆ?
ਕਿਵੇਂ?
ਆ ਲੈ ਕੋਠੇ ਤੇ ਇਹ ਉਹ ਬਹਿ ਗਿਆ, ਲੈ ਡਿੱਗ ਪਿਆ।
ਸਵੇਰੇ ਸਵੇਰੇ
ਇਹਨੂੰ ਕੀ ਹੋ ਗਿਆ ਏ? ਹੈਲੋ ਨੰਨੇ
ਮਤਲਬ ਉਹ ਜੇ ਆ ਛਤਰੀ ਨੀਵੀਂ ਲਾ ਕੇ ਹਨਾ।
ਵਧੀਆ ਕੰਮ ਹੋਇਆ, ਉਹਦੇ ਕਬੂਤਰ ਖਰਾਬ ਹੁੰਦੇ ਹੁਣ ਐ ਭੜਕਾਈ ਜਾਂਦਾ ਲਾਹ ਤਾਂ ਸਭ ਤੋਂ ਵੱਡਾ ਚਿੜੀ ਵਾਲਾ ਵੀ ਲਾਲ ਨਹੀਂ ਆ ਵੀ ਲਾਲ ਟੀ-ਸ਼ਰਟ ਵਾਲਾ।
ਬਾਈ ਆ ਦੇਖ ਲਓ, ਆਪਾਂ ਸੁੱਖੂ ਉਹਨਾਂ ਨੂੰ ਕਹਿੰਦੇ ਇਹ ਕਿਹੜਾ ਹਟਦਾ। ਲੈ ਆ ਵੇਖ ਲਓ, ਲੈ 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 ਬਦਾਮ ਭਿਉਂ ਤੇ ਵੇਖ ਲਓ। ਲੈ ਉਹ ਫਿਰਦਾ ਜਾਨਵਰ ਵੀ ਹੋ ਜਾਂਦਾ, ਉਹ ਫਿਰਿਆ,
ਬਦਾਮ ਪਿਆਉਂਤੇ ਪਿਆ ਬਾਲਟੀ ਚ।
ਮੈਂ ਬਹਿ ਜਾਣਾ, ਵੇਖੀ ਜੱਜ ਤਾੜੀਆਂ ਮਾਰਨੇ ਅਮਜੂਰ।
ਲੈ ਹਟਦਾ ਨਹੀਂ। ਠੀਕ ਹੈ ਬਾਈ, ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਚਲੋ ਛੱਡੋ ਯਾਰ ਇਹ।